ਹੋ ਜਾਵੇ ਬਾਹਰ ਸਾਰੇ, ਫੇਰ ਟਾਈਮ ਲੱਗਣਾ ਆ।
1, 2, 3, 4, 5, 6, 7, 8, 9, 10, 11, 12, 13, 14, 15,
ਵੀਰਾ ਜੀ, ਜਿਨ੍ਹਾਂ ਨੇ ਦੱਸਣਾ ਆ, ਐਂਟਰੀ ਵਾਲੇ ਗੇਟ ਤੇ ਚੱਲ ਜਾਓ।
16,
ਇੱਧਰਲੀਆਂ ਸਾਈਡਾਂ ਤੋਂ ਨਾ ਬੋਲੋ। 4:45 ਗੇੜੇ 1 ਮਿੰਟ ਦੇ।
17,
ਜੇ ਦੱਸਣਾ ਤੇ ਐਂਟਰੀ ਵਾਲੇ ਗੇਟ ਤੇ ਹੋ ਜਾਓ।
18,
ਰਾਸੀ ਬੋਲਦੇ ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ ਦਾ ਚੱਲਦਾ ਵੇ।
19,
ਜਿੰਦਰ ਸੋਹਤੇ ਦਾ, ਜਤਿੰਦਰ ਆਸਟ੍ਰੇਲੀਆ ਦਾ, ਸੋਨੂ ਮਾਲਾ ਦਾ।
20,
ਸਾਰੇ ਨੇ ਵੇ, ਸਾਰੇ ਨੇ ਮੇਰਾ ਵੀਰ। ਬਹੁਤ ਸੋਹਣੀ ਜੋਗ ਚੱਲਦੀ ਆ।
21,
ਇੱਕੋ ਜਣਾ ਦੱਸ ਕੇ ਹਕਾਈ ਚੱਲੋ। ਉੱਪਰਲੇ ਪਾਸੇ ਬੋਲ ਦਾ ਅਮਰੀਕ ਸਿੰਘ ਸਪੇਨ ਦਾ, ਪਿੰਦੇ ਬਿਜਲੀ ਵਾਲੇ ਦਾ, ਸੰਦੀਪ ਸਿੰਘ ਪੱਦੀ ਜਗੀਰ ਹਕਾਵਾ ਇਸ ਜੋਗ ਦਾ।
22, 23, 24,
ਵੀਰਾ ਜੀ, ਕੌਣ ਹੈ ਇੱਧਰ? ਉਹ ਐਂਟਰੀ ਤੇ ਚੱਲ ਜਾਓ ਮੇਰਾ ਭਰਾ, ਐਂਟਰੀ ਤੇ ਪਹੁੰਚੋ, ਜਾਓ ਉੱਥੇ ਦੱਸੋ ਜਾ ਕੇ।
25,
ਸਾਰੀਆਂ ਸਾਈਡਾਂ ਤੋਂ ਨਾ ਰੌਲਾ ਪਾਓ।
26, 27, 28,
28 ਗੇੜੇ ਬਈ 2 ਮਿੰਟਾਂ ਦੇ।
29,
ਬੈਠ ਕੇ ਮੇਰਾ ਵੀਰ।
30, 31, 32, 33, 34, 35, 36, 37, 38,
ਭਿੰਦੇ ਅੰਕਲ, ਤੁਸੀਂ ਵੀ ਇੱਧਰ ਆ ਜਾਓ ਐਂਟਰੀ ਤੇ, ਬੇਨਤੀ ਆ, ਮੰਨੋ ਗੱਲ ਨੂੰ, ਮੁੜ ਕੇ ਕੰਮ ਵੱਧਦਾ ਹੀ ਜਾਣਾ ਫਿਰ।
39, 40,
ਇਹਨਾਂ ਦੇ ਮਗਰ ਰੱਖੋ ਤਿਆਰੀ ਬਈ। ਮਿਰਜ਼ਾ ਤੇ ਝੋਂਗੇ ਦੀ ਜੋੜੀ ਦਾ ਜਿਹੜਾ ਮਾਨ ਸਨਮਾਨ ਹੋਣਾ, ਜੋੜੀ ਲਾਗੇ ਕਰ ਲਿਓ।
41, 42,
12:45, 3 ਮਿੰਟਾਂ ਦੇ।
43,
ਸਾਰੇ ਨੇ ਬਾਹਰੋਂ ਵੀ।
44, 47,
ਬਹੁਤ ਵਧੀਆ ਚੱਲ। ਖਿਆਲ ਨਾਲ, ਖਿਆਲ ਨਾਲ ਵੀ ਹਰੇ ਕਿਹੜੇ।
48, 49,
ਰੋਕ ਲਿਓ ਭਾਜੀ, ਰੋਕ ਲਿਓ।
50,
ਨਾ ਬਈ ਨਾ, ਬਾਹਰੋਂ ਸਾਰੇ ਨੇ।
51,
ਇੰਨੀ ਵਧੀਆ ਜੋੜੀ ਚੱਲਦੀ ਤੇ ਵੀ ਰੌਲੇ ਦੀ ਲੋੜ ਆ।
52, 53, 54,
53.5 ਗੇੜੇ ਬਈ 4 ਮਿੰਟਾਂ ਦੇ। ਮੇਰਾ ਵੀਰ, ਆਖਰੀ ਗੇੜਿਆਂ ਤੇ ਗੱਲ ਗਈ ਆ, ਜੋੜੀ ਬਹੁਤ ਵਧੀਆ ਚੱਲਦੀ ਤੁਹਾਡੀ, ਨਾ ਖਰਾਬ ਕਰ ਲਿਓ।
55, 56,
ਸੰਦੀਪ ਸਿੰਘ, ਖਿਆਲ ਨੇ ਮੇਰਾ ਵੀਰ ਬਈ।
57, 58, 59, 60।
ਬਹੁਤ ਵਧੀਆ ਜੋਗ ਚੱਲੀ ਆ ਬਈ। ਸਮਾਂ ਸੁਣੋ ਗੌਰ ਦੇ ਨਾਲ, 4 ਮਿੰਟ 30 ਸਕਿੰਟ 57 ਪੁਆਇੰਟ ਬਈ। 4:30 57 ਦਾ ਸਮਾਂ ਲੱਗਿਆ ਬਈ। ਬਹੁਤ ਵਧੀਆ।